ਇਸ ਵੇਲੇ ਦੀ ਬਹੁਤ ਹੀ ਮਾੜੀ ਖਬਰ ਸਾਡੇ ਸਾਹਮਣੇ ਆ ਰਹੀ ਹੈ। ਭਿਆਨਕ ਹਾਦਸੇ ਦੇ ਵਿੱਚ ਜੀ ਹਾਂ ਪੰਜ ਲੋਕਾਂ ਦੀ ਹੋਈ ਮੌਤ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਨੇਪਾਲ ਦੇ ਵਿੱਚ ਬਚਾਵ ਕਰਮਚਾਰੀਆਂ ਨੂੰ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ, ਜੋ ਚਿਤਵਨ ਜ਼ਿਲ੍ਹੇ ਦੇ ਪਿੰਡ ਹਫ਼ਤੇ ਮਿੱਟ ਖਿਸਕਣ ਕਾਰਨ ਦੋ ਬੱਸਾਂ ਦੇ ਨਹਿਰ ਦੇ ਵਿੱਚ ਰੁੜ ਜਾਣ ਕਾਰਨ ਲਾਪਤਾ ਹੋ ਗਈ ਹੈ। ਪੁਲਿਸ ਨੇ ਦੱਸਿਆ ਹੈ ਕਿ ਇਸ ਹਾਦਸੇ ਦੇ ਵਿੱਚ ਭਾਰਤੀ ਸਮੇਤ ਮਰਨ ਵਾਲਿਆਂ ਦੀ ਗਿਣਤੀ ਪੰਜ ਹੋ ਗਈ ਹੈ। ਸ਼ੁੱਕਰਵਾਰ ਨੂੰ ਸੱਤ ਭਾਰਤੀਆਂ ਸਮੇਤ ਪੈਂਹਠ ਯਾਤਰੀਆਂ ਨੂੰ ਲਿਜਾ ਰਹੀਆਂ ਦੋ ਬੱਸਾਂ ਹੜ੍ਹ ਦੇ ਵਿੱਚ ਭਰੀ ਤ੍ਰਿਸ਼ੂਲੀ ਨਦੀ 'ਚ ਰੁੜ ਗਈਆਂ ਸਨ। ਇਸ ਹਾਦਸੇ ਦੇ ਵਿੱਚ ਬਚਾਅ ਤੋਂ ਬਾਅਦ ਟੀਮ ਨੂੰ ਅੱਜ ਗ੍ਰੈਂਡਗੜ੍ਹ ਤੋਂ ਪੰਜਵੀਂ ਲਾਸ਼ ਮਿਲੀ ਹੈ, ਜਿਸ ਕਾਰਨ ਲੋਕ ਬਹੁਤ ਡਰੇ ਹੋਏ ਨੇ, ਕਿਉਂਕਿ ਕਈ ਲੋਕ ਹਜੇ ਵੀ ਲਾਪਤਾ ਨੇ। ਇਹ ਨਹੀਂ ਪਤਾ ਉਹ ਇਸ ਟਾਈਮ ਜ਼ਿੰਦਾ ਨੇ ਜਾਂ ਕਿਸੇ ਕਿਨਾਰੇ ਨਾਲ ਲੈ ਕੇ ਆਪਣੀ ਜਾਨ ਬਚਾ ਰਹੇ ਨੇ। ਇਸ ਬਾਰੇ ਕੋਈ ਵੀ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਹੈ। ਜੀ ਹਾਂ, ਤੁਹਾਨੂੰ ਅਗਰ ਇਸ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤਾਂ।